ਤਾਂ ਮਮਾ ਪਾਜੀ ਕਰਦਾ ਸੀ ਆ ਮਤਲਬ ਕੀ ਕਹਿ ਕੇ ਕਰਦੇ ਕੰਮ ਲੈ ਲੈ ਕੇ ਗਿਆ ਸੀ ਇਹ ਤਾਂ ਉੱਧਰ ਮਿਲ ਨਹੀਂ ਜੰਗਲ ਦਾ ਏਰੀਆ ਜੈਸੇ ਮਤਲਬ ਕੀ ਹੋ ਰਿਹਾ ਨੇ ਚਿਕਨ ਦਾ ਕੰਮ ਕਰਵਾਂਦੇ ਸੀ ਮੇਰੇ ਨਾਲ ਤਾਂ ਖੋਇਆ ਪੈ ਤੇ ਵੇਚਿਆ ਗਿਆ ਸੀ ਪਾਜੀ ਉਹ ਕੁੜੀਆਂਆਂ ਵਾਂ ਜਿਹਨਾਂ ਦੀ ਕਟਮਾਰ ਕਰਦੇ ਹਨ ਮੈਨੂੰ ਵੀ ਕਟਮਾਰ ਕੀਤੀ ਉਹ ਵੀ ਮੇਰੇ ਨਿਸ਼ਾਨ ਪਾਈ ਹੋਈ ਸੀਗਾ ਬੈਲਟਾ ਮਾਰ ਮਾਰ ਕੇ ਮੇਨੂੰ ਕਟਮਾਰ ਕੀਤੀ ਇਥੋਂ ਪਾਜੀ ਮੈਨੂੰ ਦਵਾਈ ਦੇ ਕੰਮ ਲਈ ਬੁਲਾਇਆ ਸੀ ਉਹਨਾਂ ਨੇ ਕੰਮ ਪਾਜੀ ਕਰਦਾ ਸੀਗਾ ਮਤਲਬ ਕੀ ਕਹਿ ਕੇ ਕਰਦੇ ਕੰਮ ਲੈ ਲੈ ਕੇ ਗਿਆ ਸੀਗਾ ਤਾਂ ਉੱਧਰ ਮੈਨੂੰ ਜੰਗਲ ਦਾ ਏਰੀਆ ਜਿੱਥੇ ਮਤਲਬ ਕੀ ਉਹਨਾਂ ਨੇ ਚਿਕਨ ਦਾ ਕੰਮ ਕਰਵਾਂਦੇ ਸੀਗਾ ਦਵਾਈ ਦੇ ਵਿੱਚ ਮੈਂ ਹਫ਼ਤਾ ਰਹੀ ਪਾਜੀ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਭੇਜਤਾ ਮਾਸਕਟ ਕਿ ਉਹਨੇ ਤੂੰ ਦਵਾਈ ਸੀ ਘਰ ਦਾ ਕੰਮ ਕਰੂੰਗੀ ਮੇਰੇ ਨਾਲ ਧੋਖਾ ਹੋਇਆ ਪਾਜੀ ਤੇ ਚੇਚਿਆ ਗਿਆ ਸੀ ਪਾਜੀ ਮੈਡਮਾਂ ਨੂੰ ਪਾਜੀ ਅੱਗੇ ਬਹੁਤ ਮਾੜੇ ਸੀਗੇ ਪਾਜੀ ਰਾਤ ਉੱਥੇ ਉੱਥੇ ਭਾਜੀ ਮੇਰੀ ਕਟਮਾਰ ਵੀ ਕੀਤੀ ਸੀਗੀ ਮਤਲਬ ਕਿ ਘਰ ਵਾਲੇ ਵੀ ਕਟਦੇ ਮਾਰਦੇ ਸੀ ਹੋਰ ਵੀ ਬਹੁਤ ਕੁੜੀਆਂ ਵਾਂ ਜਿਨ੍ਹਾਂ ਦੀ ਕਟਮਾਰ ਕਰਦੇ ਆ ਕੰਮ ਵੀ ਹੱਦ ਤੋਂ ਵੱਧ ਲੈਂਦੇ ਸੀ ਉਹ ਤੋਂ ਮੈਨੂੰ ਇੱਕ ਦਿਨ ਫੋਨ ਮਿਲਿਆ ਸੀਗਾ ਫਿਰ ਮੈਂ ਸਾਰਾ ਕੁਝ ਆਪਣੇ ਘਰਦਿਆਂ ਨੂੰ ਦੱਸਿਆ ਮਮਮੀ ਇੱਦਾਂ ਇੱਦਾਂ ਹੋਈ ਮੈਨਾਂ ਅਲਰਜੀ ਪ੍ਰੋਬਲਮ ਵੀ ਸੀ ਮਤਲਬ ਕਿ ਜਿਹੜੀਆਂ ਉਹਨਾਂ ਨੇ ਮੈਨੂੰ ਕਟਮਾਰ ਕੀਤੀ ਉਹ ਵੀ ਮੇਰੇ ਨਿਸ਼ਾਨ ਪਏ ਹੋਏ ਸੀਗਾ 벨ਟਾ ਮਾਰ ਮਾਰ ਕੇ ਮੈਨੂੰ ਕਟਮਾਰ ਕੀਤੀ ਜੀ ਉੱਥੇ ਹੈ ਭਾਜੀ ਇਦਾਂ ਦਾ ਗਲਤ ਟਾਰਚਰ ਕਰਦੇ ਨੇ ਤੇ ਲਕੀ ਹਾਂਜੀ ਫੇਰ ਮੈਨੂੰ ਕੱਪੜੇ ਲੀੜੇ ਕੱਪੜੇ ਵੀ ਮਿਲ ਗਏ ਸੀ ਫੇਰ ਮੇਰੀ ਉਸ ਤੋਂ ਵੱਧ ਕਟ ਮਾਰ ਵੀ ਨਹੀਂ ਸੀ ਹੋਈ ਫੇਰ ਬਾਕੀਆਂ ਕੁੜੀਆਂ ਦੀ ਕਟ ਮਾਰ ਕਰਦੇ ਸੀ ਹੱਥ ਤੋਂ ਵੱਧ ਕਟਦੇ ਸੀ ਉਹ ਤਾਂ ਬਾਬਾ ਜੀ ਦੇ ਰਾਹੀਂ ਹੋਈ ਆ ਵਾਪਸੀ ਨਹੀਂ ਤਾਂ ਮੈਨੂੰ ਇੰਡੀਆ ਆਉਣ ਦੀ ਕੋਈ ਆਸ ਨਹੀਂ ਸੀ ਉਹਨਾਂ ਨੇ ਮੈਨੂੰ ਇਹ ਹੀ ਕਿਹਾ ਸੀ ਕਿੰਦੇ ਤੂੰ ਇੰਡੀਆ ਚੱਲੀਆਂ ਮਤਲਬ ਕੀ ਆਪੂ ਤੱਬ ਦੀ ਟਿਕਟ ਸੀਗੀ ਕਹਿੰਦੇ ਨਹੀਂ ਤੂੰ ਇੰਡੀਆ ਚੱਲੀਆਂ ਜਦੋਂ ਟਿਕਟ ਦੇਖੀ ਫਿਰ ਪਤਾ ਲੱਗਾ ਸੀ ਅਸੀਂ ਮੈਨੂੰ ਡਵਾਈ ਅਰੰਟ ਦੇ ਕੋਲ ਭੇਜਣ ਲੱਗੇ ਸੀ ਇੱਕ ਕੁੜੀ ਆਈ ਸੀ ਮੇਰੇ ਕੋਲ ਪਾਸਪੋਰਟ ਫੜਨ ਔਰ ਕੁੜੀ ਵੀ ਮਤਲਕੀ ਜੰਟ ਨੇ ਹੀ ਉਹਨੂੰ ਭੇਜਿਆ ਸੀਗਾ ਕਹਿੰਦਾ ਇਹ ਕੁੜੀ ਦਾ ਪਾਸਪੋਰਟ ਫੇਰ ਦਾ ਖੋਲਾ ਵੀ ਇਹਨੂੰ ਇੰਡੀਆ ਨਹੀਂ ਪੱਪਸ ਭੇਜਣਾ ਉਹਨੇ ਮੇਰਾ ਪਿੱਛਾ ਕੀਤਾ ਮੈਂ ਉਹਨੂੰ ਦੇਖ ਲਿਆ ਸੀ ਪਰ ਉਹਨਾਂ ਨੇ ਸੀ ਮੈਨੂੰ ਦੇਖਿਆ ਮੈਂ ਇਹੀ ਸਮਝਾਇਆ ਮੈਂ ਕਿ ਆ ਦੇਖ ਮੈਂ ਤਾਂ ਇੱਥੇ ਬਹੁਤ ਮਾੜੇ ਲੱਗਦਾ ਚਾਹ ਵੀ ਤੂੰ ਨਾ ਕਹਿੰਦੀ ਮੈਂ ਵੀ ਜੰਟ ਦੇ ਘਰ ਫਸੀਆਂ ਵੀ ਮੈਨੂੰ ਵੀ ਫੋਨ ਤੇ ਕਰਮ ਨਹੀਂ ਕਰਨ ਦਿੰਦੇ ਗਏ ਤਾਂ ਕਹਿੰਦੀ ਫੇਰ ਮੈਂ ਉਹਨੂੰ ਇਹ ਗੱਲ ਕਹੀ ਮੈਂ ਕਿ ਚਲੋ ਆਪਾਂ ਦੋਨੇ ਜਣੀਆਂ ਇੰਡੀਆ ਚਲ ਜੰਨੀਆਂ ਹਾਂ ਹਾਂਜੀ ਫੇਰ ਉਹਨੂੰ ਵੀ ਨਾਲ ਲੈ ਕੇ ਆਏ ਤੇ ਕੁੜੀਆਂ ਨੂੰ ਇਹ ਹੀ ਕਹਿਣਾ ਚਾਹਨੀ ਆ ਵੀ ਇੱਥੇ ਅੱਧੀ ਖ ਮੈਂ ਤਾਂ ਘਰ ਦੀ ਗਰੀਬੀ ਵਾਸਤੇ ਗਈ ਸੀ ਕਿ ਮੈਂ ਕਿਹਾ ਮੈਂ ਘਰ ਦੀ ਗਰੀਬੀ ਕੱਢ ਦੂੰਗੀ ਪਰਿਵਾਰ ਦੇ ਵਿੱਚ ਇੱਕ ਮੇਰਾ ਭਰਾ ਵਾ ਤਿੰਨ ਭੈਣਾਂ ਵਾ ਸੀ ਇੱਕ ਮੰਮੀ ਆ ਮੈਂ ਤਾਂ ਸਾਰੀਆਂ ਕੁੜੀਆਂ ਨੂੰ ਇਹ ਹੀ ਕਹਿੰਨੀ ਆ ਵੀ ਕੋਈ ਜਾਉ ਨਾ ਬਾਹਰ ਵਾਸੇ ਇੱਧਰ ਹੀ ਰਹੋ ਇੰਡੀਆ ਹੀ ਰਹੋ ਅੱਧੀ ਖਾਣੀ ਮਨ ਜੀਰਾ ਉੱਧਰ ਨਾ ਜਾਓ ਬਹੁਤ ਜ਼ਿਆਦੀਆਂ ਕੁੜੀਆਂ ਸਾਰੀਆਂ ਆਪਣੇ ਇੰਡੀਆ ਤੋਂ ਹੀ ਆ ਹਾਂਜੀ ਫਰੀਕਾ ਦੀਆਂ ਵਾ ਹੋਰ ਵੀ ਕਈ ਮੁਲਕਾਂ ਦੀ ਸਾਰੀਆਂ ਨਾਲ ਇਹੋ ਕੁਸ਼ੀ ਹੁੰਦਾ ਜੋ ਕੁਝ ਮੇਰੇ ਨਾਲ ਹੋਇਆ ਖਾਣ ਪੀਣ ਨੂੰ ਬਾਲੀ ਚਾਲ ਦਿੰਦੇ ਸੀਗੇ ਉਹ ਵੀ ਮੈਨੂੰ ਤੇ ਇੱਕ ਦਿਨ ਛੱਡ ਕੇ ਦਿੰਦੇ ਸੀਗੇ ਨਹੀਂ ਤੇ ਨਹੀਂ ਇਹ ਦਵਾਈ ਤੇ ਕੰਨੀ ਸੀ ਮਿਲਦੀ ਜੇ ਬੁਖਾਰ ਵੀ ਹੋ ਜਾ ਕਿਹਾ ਦਿੰਦੇ ਸੀ ਤੋਂ ਮਰੀਜ਼ ਆ ਇਸ ਤੋਂ ਲਾ ਜਾਣਕਾਰੀ ਮੈਂ ਇਹ ਕਹਿੰਨੀ ਆ ਜਿਹੜੀ ਕੁੜੀ ਨੇ ਮੇਨਾ ਧੋਖਾ ਕੀਤਾ ਉਹਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ ਹੋ ਗਿਆ ਜੀ ਬਾਤ ਸਾਡੀ ਕੁੜੀ ਵਾਪਸ ਆ ਗਈ ਸੰਤ ਕੋਈ ਆਸ ਹੀ ਨਹੀਂ ਸੀ ਇਹਦੀ ਵਿਚਾਰੀ ਦੀ ਆ ਜਾਨਟ ਮੰਗਦਾ ਈ 2 ਲੱਖ ਰੁਪਏ ਤੁਸੀਂ ਕਿੱਥੋਂ ਦੇ ਸਕਦੇ ਇਸ ਫੂਲ ਵਿਚਾਰੀ ਨੂੰ ਕਾ ਇਧਰ ਹਫ਼ਤੇ ਬਾਅਦ ਦਿੰਦੇ ਸੀ ਵਿਚਾਰੀ ਨੂੰ ਕਿਤੇ ਮੋਨ ਕੀਤਾ ਵਿਚਾਰੀ ਨੇ ਕਹਿੰਦੀ ਮੇਰੇ ਨਾਲ ਤਾਂ ਕੁੱਟ ਮਾਰੀ ਵਿਚਾਰੀ ਨੂੰ ਕਰਦੇ ਸੀਗੇ ਹਾਂ ਇਦਾਂ ਵਿਚਾਰੀ ਰੋਂਦੀ ਕੌਂਦੀ ਕਰਦੀ ਸੀ ਹਾਂ ਹੋ ਗਿਆ 4 ਮਹੀਨੇ ਬੀਜੇ ਇਹ 70 ਦਿਨ ਚ ਹਾਂ ਉਹ ਤਾਂ ਕੁੱਨੇ ਕਿਹਾ ਸੀ ਦਵਾਈ ਲਿਆਣਾ ਤੇ ਬਾ ਮਸਕਟ ਘੱਲ ਦਿੱਤਾ ਪਰਿਵਾਰ ਵਿੱਚ ਵੀ ਗੁੱਡੀਆਂ ਤੇਨੇ ਕਾਕਾ ਇੱਕ ਵਿਧਵਾ ਜਨਾਨੀ ਆ ਮੈਂ ਤੇ ਮੈਂ ਕੀ ਕਰ ਸਕਦੀ ਆ ਪਿਛੇ ਮਗਰ ਪੈਦਾ ਵੀ ਨੂੰ ਸਲਾਉਣ ਜੋਗੀ ਮੈਂ ਤਾਂ ਕਰਤਾ। ਜਿਆਟੇ ਦਾ ਪੈਸੇ ਮੰਗਦਾ ਸੀ। ਇਹ ਵੱਡੀ ਸੀ ਵਿਚਾਰੀ ਨੇ ਕਿਹਾ ਵੀ ਚੱਲ ਕਿਤੇ ਸਾਡੀ ਗਰੀਬੀ ਟੁੱਟ ਜਾਊਗੀ, ਦਿਨ ਫਿਰ ਜਾਣਗੇ ਸਾਡੇ ਤੇ। ਇਥੇ ਉਥੇਰਾ ਕਰਦੇ ਸੀ ਕੰਮ ਤੰਕਾਰ ਨਾਲ। ਇਹਨੂੰ ਕੋੜਵੋ ਜਰਿਹਾ ਪਤਾ ਸੀ ਰਕਤ। ਹਾਂਜੀ ਆਵਦੀਆਂ ਲੜਕੀਆਂ ਨਾ ਕਿ ਕੱਲੋ। ਹਾਂ ਬਾਹਰ ਬਹੁਤ ਹਾਲਾਤ ਭੜੇ ਆ ਜਿੱਦਾਂ। ਸਾਡੇ ਕੁੜੀ ਨੂੰ ਬਥੇਰਾ ਕੁੱਟ ਮਾਰ ਕੇ ਕੀਤੀ ਆ। ਸ਼ਾਂਤ ਕੋਈ ਹੈ ਹੀ ਨਹੀਂ ਸੀ ਆਸੇ ਦੀ ਵਿਚਾਰੀ ਦੀ। ਇਹ ਧੰਨਵਾਦੀ ਹੈ ਜੀ ਤੁਹਾਡਾ। ਥੋੜੇ ਦੁਖ ਦੀ ਗੱਲ ਹੈ ਕਿ ਇਹ ਵੀ ਬਹੁਤ ਵਾਰੀ ਅਲਗੁਰ ਸੰਗਤ ਦੇ ਸੰਮੁਖੋਂ ਉਹ ਗਿਆ ਕਿ ਇਹ ਜਿਹਨੇ ਰੈਂਟ ਉਹ ਬਹੁਤ ਗਰੀਬ ਪਰਿਵਾਰਾਂ ਨੂੰ ਹੱਥਾਂ ਚ ਲੈੰਦੇ ਆ ਖਾਸ ਕਰਕੇ ਲੋੜਵੰਦ ਪਰਵਾਰ ਦੇ ਬੱਚੇ ਜਿਹੜੇ ਮੜਕੀਆਂ ਨੂੰ ਤੇ ਉਹਨਾਂ ਦੇ ਨਾਲ ਧੋਖਾ ਕਰਦੇ ਆ ਇਹ ਜਿਹੜੀ ਲੜਕੀ ਹੈ ਪਿੰਡ ਨਕੂਦਰ ਦੇ ਕੋਲ ਹੈ ਗਰੀਬ ਪਰਿਵਾਰਾਂ ਇਹਦੇ ਲੜਕੀ ਦੇ ਪਿਤਾ 9 ਸਾਲ ਪਹਿਲਾਂ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਇਹਦੇ ਘਰ ਵਿੱਚ ਵੱਡੀ ਹੋਣ ਕਰਕੇ ਇਹ ਲੜਕੀ ਜਿਹੜਾ ਸੀ ਘਰਦਿਆਂ ਨੇ ਫੈਸਲਾ ਲਿਆ ਕੋਈ ਇਹਨਾਂ ਨੂੰ ਪਿੰਨਮਹਿਦਗੁਰ ਤੋਂ ਕੋਈ ਇਹਨਾਂ ਦੀ ਲੜਕੀ ਮਿਲ ਗਈ ਜਿਹਨੇ ਕਿਹਾ ਕਿ ਹੇ ਤੁਹਾਨੂੰ ਦਵਾਈ ਚ ਭੇਜ ਦਿੰਦੇ ਆ ਤੇ ਤੇਰੀ ਤੇ 23000 ਤਨਖਾਹ ਹੋਊਗੀ ਤੇ ਇਹਨੇ ਕੋਲ 30000 ਰੁਪਇਆ ਲਾ ਕੇ ਇਹਨੂੰ ਦਵਾਈ ਚ ਭੇਜ ਦਿੱਤਾ ਕਿਉਂਕਿ ਜਿਹੜੀ ਹੈਗੀ ਟੈਕੀ ਲੱਗਦੀ ਆ ਤੁਹਾਡਾ ਵੀ ਦੇ ਲੋਕ ਉਹ ਉੱਥੋਂ ਦੁਬਈ ਤੋਂ ਇਹਨਾਂ ਨੂੰ 8 ਦਿਨ ਰੱਖ ਕੇ ਫਿਰ ਇਹਨੂੰ ਹਸਪਤਲ ਲੈ ਕੇ ਹਸਪਤਲ ਨੂੰ ਲਿਜਾ ਕੇ ਇਹਦੇ ਕੋਲ ਪਾਸਪੋਰਟ ਖੋਲਿਆ ਨੂੰ ਕਮਨ ਤੇ ਜਿਹੜਾ ਹੈਗਾ ਉਹ ਵੀ ਲਾਇਆ ਖਾਣੇ ਪੀਣੇ ਦਾ ਜਿਸ ਤਰ੍ਹਾਂ ਉਹ ਉਧਰ ਉਹਨਾਂ ਦਾ ਖਾਣਾ ਹੋਰ ਸੋ ਇਹਨੂੰ ਟੌਰਚਰ ਕਰਦੇ ਨੇ ਸੋ ਇਹਨਾਂ ਦੇ ਘਰ ਗਏ ਨੇ ਇੱਥੇ ਸੰਪਰਕ ਕੀਤਾ ਕਿ ਤਕਰੀਬਨ 2 ਮਹੀਨੇ ਪਹਿਲਾਂ ਤੇ ਸਾਡੇ ਕੋਲ ਆਏ ਤੇ ਸੋ ਜਿਹੜੇ ਅੰਡ ਸ਼ੀਨਾ ਉਹਦੇ ਤੇ ਜਿਹੜਾ ਹੈਗਾ ਕਿ ਵਿਦੇਸ਼ ਮੰਤਰਾਲੇ ਨੇ ਇਹਨਾਂ ਦੇ ਉਹਨਾਂ ਦੇ ਸਕੇਨ ਦਾ ਕਿਸੇ ਤੋਂ ਥੋੜਾ ਨੰਬਰ ਲੜਕੀ ਦੇ ਨਾਲ ਸੁਣਨ ਕਰਕੇ ਦਿੱਤਾ ਹੈ ਸੋ ਉਦੋਂ ਬਾਅਦ ਜਿਹੜਾ ਹੈ ਇਹ ਲੜਕੀ 2 ਮਹੀਨੇ ਪਿਛੋਂ ਬਚਾਈ ਹੈ ਸੋ ਸਾਡਾ ਤਾਂ ਕਹਿੰਦਾ ਹੀ ਮਖਸ਼ਦ ਹੈ ਕਿ ਇਹੋ ਜਿਹੇ ਜਿਹੜੇ ਗੁੰਮਰਾਹ ਕਰਨ ਵਾਲੇ ਏਜੰਟਾਂ ਜਾਂ ਕੋ ਲੜਕੀਆਂ ਕਿਸੇ ਨੂੰ ਹੁੰਦਾ ਕੀ ਹੈ ਕਿ ਜਦੋਂ ਇੱਕ ਫਸ ਜਾਂਦਾ ਫਿਰ ਦੂਸਰੇ ਨੂੰ ਉਹ ਪਛਾੜ ਦਿੰਦਾ ਤੇ ਆਪ ਉਹ ਜਿਹੜਾ ਛੁੱਟ ਜਾਂਦਾ ਤੇ ਦੂਸਰੇ ਨੂੰ ਉਥੇ ਉਹ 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 ਜਿਹੜਾ ਉਹਦੀ ਜਗ੍ਹਾ ਤੇ ਲੈ ਲੈਂਦੇ ਆ ਤੇ ਇਹੋ ਜਿਹੇ ਕਹਿ ਕੇ ਕਹਾ ਕੇ ਉਥੇ ਜਿਹੜੇ ਹੈਗੇ ਇਹੋ ਜਿਹੇ ਸੁਭਨ ਦਿਖਾ ਕੇ ਵੀ ਤੁਹਾਨੂੰ ਇੰਨੀ ਤਰਖਾ ਮਿਲੂਗੀ ਗਰੀਬ ਆ ਲਾਲ ਚ ਚਾ ਜਾਂਦਾ ਸਾਡੀ ਹੱਥ ਛੁੜ ਕੇ ਬੇਨਤੀ ਹੈ ਖਾਸ ਕਰਕੇ ਹਾਂ ਮਾਸਕਟ ਜਾਣ ਵਾਲੀਆਂ ਲੜਕੀਆਂ ਨੂੰ ਦੁਬਈ ਜਾਣ ਵਾਲੀਆਂ ਲੜਕੀਆਂ ਨੂੰ ਜਿਹੜੇ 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 ਹੈ ਨਾ ਬਗ ਪਰਮਣ ਤੋਂ ਬੇਨਬੀ ਜਿਹੜੀ ਹੈ ਉਹ ਨਹੀਂ ਜਾਣਾ ਚਾਹੀਦਾ ਏਜੰਟਾਂ ਦੇ ਵਿਚ ਐਸੀ ਵਿੱਚ ਨਹੀਂ ਹੋਣਾ ਚਾਹੀਦਾ ਕਿਉਂਕਿ ਏਜੰਟ ਕਹਿੰਦੇ ਕੋਸ਼ ਕਰਦੇ ਕੁਛ ਜਦੋਂ ਉੱਥੇ ਬੱਚਾ ਫਸ ਜਾਂਦਾ ਤੇ ਫਿਰ ਇਸੇ ਪਰਿਵਾਰ ਵਾਸਤੇ ਜਿਹੜੇ ਪਹਿਲਾਂ ਹੀ ਗਰੀਬ ਹੁੰਦੇ ਆ ਉਹਨਾਂ ਵਾਸਤੇ ਬੜਾ ਔਖਾ ਹੋ ਜਾਂਦਾ ਸੋ ਇਸ ਵਾਸਤੇ ਅਸੀਂ ਖਾਸ ਕਰਕੇ ਜੀਰੀਏ ਵੀ ਸਾਡੀਆਂ ਅਬੀਬੀਆਂ ਮਾਰਕਟ ਜਾਣਾ ਵਰ ਮੁਰਕਾਂ ਦੇ ਵਿੱਚ ਜਾਣ ਨੂੰ ਜਾਣਾ ਚਾਹੁੰਦੇ ਹੋ ਕਿਸੇ ਜਿਹੜਾ ਹੈ ਵਰਕ ਪਰਮਿਟ ਤੋਂ ਬਣਾ ਨਾ ਜਾਣ ਇਹ ਕੌਕੇਤ ਸੇ ਬਹੁਤ ਕੁਛ ਕਰੀਆ ਪਹਿਲੇ ਬਹੁਤ ਚੱਕੀਆ ਉਸ ਤੋਂ ਬਰੀਆ ਇਹਦੇ ਵਿੱਚ ਦੁਬਈ ਚ ਲਾ ਜਾ ਕੇ ਫਿਰ ਹੋਰ ਮੁਲਕਾਂ ਦੇ ਵਿੱਚ ਵਸਾ ਦਿੱਤਾ ਜਾਂਦਾ ਸੋ ਇਹਦੇ ਏਜੰਟ ਬਹੁਤ ਥੋੜੇ ਥੋੜੇ ਪੈਸੇ ਖਾਤਰ ਕਿਸੇ ਗਰੀਬ ਦਾ ਸ਼ੋਸ਼ਣ ਕਰਦੇ ਆ ਫਿਰ ਉਹਨਾਂ ਤੋਂ ਵਜੋ ਇਹ ਜਾਣਾ ਵੀ ਕਿਤੇ ਤੇ ਵਰਕ ਪਰਮਿਟ ਦੇ ਰਾਹੀ ਜਾਉ ਤਾਂ ਕਿ ਉਹ ਸਰਕਾਰੀ ਜਿਹੜੇ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਤੋ ਇਹ ਬਹੁਤ ਵੱਡੀ ਜਿਹੜੀ ਇੱਕ ਰਸਤੀ ਹੈ ਹਰ ਵੇਲੇ ਲੋਕੇ ਸੌਂਦੇ ਆ ਪਰਿਵਾਰ ਵਾਸਤੇ ਬੜਾ ਦੁਖਦਾਈ ਹੁੰਦਾ ਉਹਦੇ ਬੱਚਾ ਬਾਹਰ ਜਾ ਕੇ ਫਸ ਜਾਂਦਾ ਸੋ ਉਹਦਾ ਕੋਈ ਇਹਨਾਂ ਜੋਰ ਨਹੀਂ ਚੱਲਦਾ ਹੁੰਦਾ ਕਿ ਅਸੀਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਹੈਗੀ ਐਮ ਜਿਹੜੀ ਅੰਮੇਸੀ ਆ ਉਹਨਾਂ ਬੱਚਿਆਂ ਨੂੰ ਵਾਪਸ ਲੈ ਕੇ ਆਉਂਦੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਜਿੰਨਾ ਸਦਕਾ ਬੱਚੀ ਵਾਪਸ ਆਈ ਉਸ ਨੂੰ ਬਹੁਤ ਵੀ ਕਰਨਗੇ ਕਿ ਇਹੋ ਜਿਹੇ ਇਵੈਂਟ ਤਾਂ ਜ਼ਰੂਰ ਹੋਣਗੇ